ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ khalsa ਏਡ ਦੇ ਵੱਲੋਂ ਪਿੰਡ ਲੋਹਾਰਾ ਤੇ ਜ਼ਿਲ੍ਹਾ ਤਰਨਤਾਰਨ ਨਜ਼ਦੀਕ ਇੱਕ ਧਾਰਮਿਕ ਪਿੰਡ ਪੈਂਦਾ ਡੇਰਾ ਸਾਹਿਬ, ਉੱਥੇ ਅਸੀਂ ਅੱਜ ਖੜ੍ਹੇ ਹਾਂ। ਇਸ ਪਿੰਡ ਦੇ ਨੌਜਵਾਨਾਂ ਦੇ ਵੱਲੋਂ khalsa ਏਡ ਨੂੰ ਅਪਰੋਚ ਕੀਤਾ ਗਿਆ ਸੀ। khalsa ਏਡ ਨੂੰ ਇਹ ਬੇਨਤੀ ਕੀਤੀ ਗਈ ਸੀ ਵੀ ਇਸ ਪਿੰਡ ਦੇ ਇੱਕ ਬਜ਼ੁਰਗ ਜਿਹੜੇ ਆਪਣੇ ਚੂਲੇ ਦੀ ਸੱਟ ਲੱਗਣ ਦੇ ਕਾਰਨ ਉਹ ਆਪਦਾ ਕਾਰਜ ਨਹੀਂ ਕਰ ਸਕਦੇ, ਉਹਨਾਂ ਦੀ ਜਿਹੜੀ ਘਰਵਾਲੀ ਹੈ ਉਹ ਆਪਦੇ ਜਿਹੜਾ ਦਿਹਾੜੀ ਕਰਕੇ ਅਤੇ ਘਰ ਦੇ ਜਿਹੜੇ ਆ ਖਰਚੇ ਆ ਉਹ ਪੂਰੇ ਕਰਦੇ ਆ। ਅਤੇ ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਅਸੀਂ ਉਹਨਾਂ ਦੀ ਕੀ ਮਦਦ ਕਰ ਸਕੀਏ, ਅਤੇ ਪਰਿਵਾਰ ਨੇ ਬੇਨਤੀ ਕੀਤੀ ਸੀ ਵੀ ਸਾਡੇ ਕੋਲ ਪੀਣ ਵਾਲੇ ਪਾਣੀ ਦੀ ਬਹੁਤ ਲੰਬੇ ਸਮੇਂ ਤੋਂ ਇੱਕ ਤੰਗੀ ਹੈ ਅਤੇ ਸਾਡੇ ਕੋਲ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਨਹੀਂ ਹੈਗਾ। khalsa ਏਡ ਵੱਲੋਂ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ। ਵੈਰੀਫਿਕੇਸ਼ਨ ਤੋਂ ਬਾਅਦ ਅੱਜ ਇੱਥੇ ਬੋਰ ਜਿਹੜਾ ਅਸੀਂ ਕਰਨਾ ਉਹਦੀ ਆਰੰਭਤਾ ਅਸੀਂ ਕਰ ਦਿੱਤੀ ਹੈ ਅਤੇ ਇਹ ਅਸੀਂ ਥੋੜ੍ਹੇ ਦਿਨਾਂ ਤੱਕ ਜਿਹੜਾ ਹੈਗਾ ਸੰਪੂਰਨ ਹੋਏਗਾ। ਇੱਥੇ ਮੋਟਰ ਵਾਲਾ ਬੋਰ ਜਿਹੜਾ ਉਹ ਅਸੀਂ ਕਰਾਵਾਂਗੇ। ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ ਅਤੇ ਇਸੇ ਤਰ੍ਹਾਂ ਸੰਗਤ ਸਹਿਯੋਗ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।